ਚਲੋ ਕੋਈ ਗੱਲ ਨਹੀਂ। ਅੱਛਾ, ਬੜੇ ਧਿਆਨ ਦੇ ਨਾਲ, ਮਸੀਹ ਦੇ ਵਿੱਚ ਦੁੱਖ ਝੱਲਣ ਦਾ ਫਾਇਦਾ, ਦੁੱਖ ਝੱਲਣ ਦਾ ਫਾਇਦਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਦੋਂ ਦੁੱਖ ਆਉਂਦਾ ਨਾ ਕਿਤੇ ਪ੍ਰਭੂ ਦੇ ਵਿੱਚ, ਹਨਾ, ਤੇ ਤੁਸੀਂ ਖੁਸ਼ੀ ਆਨੰਦ ਮਨਾਇਆ ਕਰੋ, ਆਨੰਦ ਮਨਾ ਕੇ, ਹੈਨਾ। ਪ੍ਰਭੂ ਜੀ ਕਹਿੰਦੇ ਨੇ ਨਾ ਵਚਨ ਦੇ ਵਿੱਚ ਕਿ ਜੇ ਤੁਸੀਂ ਆਨੰਦ ਹੋ, ਜੇ ਦੁਖੀ ਹੋ ਤੇ ਪ੍ਰਾਰਥਨਾ ਕਰੋ। ਜੇ ਦੁਖੀ ਹੋ ਨਾ ਤੇ ਕੀ ਕਰੋ ਫਿਰ? ਪ੍ਰਾਰਥਨਾ ਕਰੋ। ਹਨਾ? ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਨਾ ਤੇ ਪਰਮੇਸ਼ਵਰ ਤੁਹਾਡੀ ਪ੍ਰਾਰਥਨਾ ਸੁਣ ਕੇ ਤੁਹਾਨੂੰ ਕੀ ਦੇਵੇਗਾ? ਉੱਤਰ ਦੇਵੇਗਾ, ਹਨਾ? ਜੇ ਤੁਸੀਂ ਚਾਹੁੰਦੇ ਹੋ ਨਾ ਕਿ ਪ੍ਰਭੂ ਮੈਨੂੰ ਉੱਤਰ ਦੇਵੇ, ਪ੍ਰਭੂ ਮੇਰੇ ਨੇੜੇ ਆ ਜਾਏ, ਪ੍ਰਭੂ ਮੈਨੂੰ ਪਵਿੱਤਰ ਆਤਮਾ ਦੇ ਵਿੱਚ ਭਰੇ, ਮੈਂ ਅੰਨ੍ਯ ਅੰਨ੍ਯ ਭਾਸ਼ਾ ਬੋਲਾਂ, ਜਿਵੇਂ ਕਲਾਮ ਦੇ ਵਿੱਚ ਲਿਖਿਆ, ਉਹ ਨਵੀਆਂ ਨਵੀਆਂ ਬੋਲੀਆਂ ਬੋਲਣਗੇ ਤੇ ਬਿਮਾਰਾਂ ਦੇ ਉੱਤੇ ਹੱਥ ਰੱਖਣਗੇ ਤੇ ਉਹ ਬਿਮਾਰ ਚੰਗੇ ਹੋਣਗੇ ਤੇ ਭੂਤਾਂ ਨੂੰ ਵੀ ਕੱਢਣਗੇ। ਬੋਲੋ ਹਾਲੇਲੂਇਆ। ਭੂਤਾਂ ਨੂੰ ਵੀ ਕੀ ਕਰਨਗੇ? ਕੱਢਣਗੇ। ਪਰ ਭੂਤ ਕਿੱਦਾਂ ਨਿਕਲਦੇ ਨੇ, ਹਨਾ? ਚਪੇੜਾਂ ਮਾਰਨ ਦੇ ਨਾਲ, ਡਾਂਗਾਂ ਮਾਰਨ ਦੇ ਨਾਲ ਭੂਤ ਨਿਕਲਦੇ ਨੇ, ਹਨਾ? ਵਚਨ ਦੇ ਨਾਲ, ਤੁਹਾਡੀ ਪ੍ਰਾਰਥਨਾ ਦੇ ਨਾਲ। ਕਿਉਂਕਿ ਪ੍ਰਭੂ ਜੀ ਨੇ ਰਸੂਲਾਂ ਦੇ ਕਰਤੱਵ 'ਚ ਕੀ ਲਿਖਿਆ ਭਲਾ? ਕੀ ਕਿਹਾ ਕਿ ਜਦ ਤੱਕ ਤੁਸੀਂ ਉੱਪਰੋਂ ਸ਼ਕਤੀ ਨਾ ਪਾਓ, ਓਨਾ ਚਿਰ ਜਰੂਸਲਮ ਤੋਂ ਬਾਹਰ ਨਾ ਜਾਓ। ਆਪਣੀ ਹੱਦ 'ਚ ਰਹੋ। ਹੱਦ ਤੋਂ ਬਾਹਰ ਜਾਓਗੇ ਨਾ, ਤੇ ਦੁਸ਼ਟ ਆਤਮਾ ਤੁਹਾਨੂੰ ਹੀ ਫੜ ਲਏਗਾ। ਦੁਸ਼ਟ ਆਤਮਾ ਕੀ ਕਰੇਗਾ? ਤੁਹਾਨੂੰ ਫੜ ਲਵੇਗਾ, ਕਿਉਂਕਿ ਤੁਸੀਂ ਆਤਮਾ ਤੋਂ ਖਾਲੀ ਹੋ। ਬਿਨਾਂ ਆਤਮਾ ਤੋਂ ਜਿਹੜਾ ਕੰਮ ਕਰੋਗੇ ਨਾ, ਉਹ ਤੁਹਾਡਾ ਕੰਮ ਜਿਹੜਾ ਕਾਮਯਾਬ ਹੋਵੇਗਾ, ਤੁਹਾਨੂੰ ਸਫਲਤਾ ਮਿਲੇਗੀ ਨਹੀਂ। ਸਫਲਤਾ ਉਦੋਂ ਮਿਲਦੀ ਹੈ ਜਦੋਂ ਅਸੀਂ ਪਵਿੱਤਰ ਆਤਮਾ ਦੇ ਦੁਆਰਾ ਚੱਲਦੇ ਹਾਂ, ਪਵਿੱਤਰ ਆਤਮਾ ਦੇ ਦੁਆਰਾ ਕੰਮ ਕਰਦੇ ਹਾਂ। ਬੋਲੋ ਹਾਲੇਲੂਇਆ। ਮੈਂ ਬੇਨਤੀ ਕਰਾਂਗਾ, ਮੇਰੇ ਭਰਾਵੋ, ਮੇਰੀਓ ਭੈਣੋ, ਕੋਈ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ ਜਿਹਦੇ ਨਾਲ ਤੁਹਾਡੇ ਵੱਡਿਆਂ ਨੂੰ ਠੋਕਰ ਲੱਗਦੀ ਹੈ, ਹਨਾ? ਜੇ ਤੁਹਾਡੇ ਕੋਲ ਭੂਤ ਨਹੀਂ ਨਾ ਨਿਕਲਦੇ ਤੇ ਨਾ ਕੱਢਿਆ ਕਰੋ। ਬੋਲੋ ਹਾਲੇਲੂਇਆ।
ਤੁਹਾਡੀ ਕੋਈ ਇੱਜ਼ਤ ਘਟਣ ਵਾਲੀ ਨਹੀਂ ਆ। ਖੁਦਾ ਨੇ ਤੁਹਾਨੂੰ ਜਿਹੜਾ ਕੰਮ ਸੌਂਪਿਆ ਹੈ ਨਾ, ਉਹੀ ਕਰਿਆ ਕਰੋ, ਹੈਨਾ? ਜਿਨ੍ਹਾਂ ਦੇ ਕੋਲ ਵਰਦਾਨ ਆ, ਉਹਨਾਂ ਦੇ ਲਈ ਸਗੋਂ ਦੁਆ ਕਰਿਆ ਕਰੋ। ਰੀਸ ਕਰਨੀ ਚੰਗੀ ਆ, ਪਰ ਪ੍ਰਭੂ ਦਾ ਵਚਨ ਵੀ ਤੇ ਸਾਨੂੰ ਕਹਿੰਦਾ ਨਾ, ਜਿੰਨਾ ਚਿਰ ਤੁਸੀਂ ਉੱਪਰੋਂ ਸ਼ਕਤੀ ਨਹੀਂ ਪਾਓ, ਓਨਾ ਚਿਰ ਜਰੂਸਲਮ ਤੋਂ ਬਾਹਰ ਜਾਇਓ ਨਾ। ਇੱਕ ਦਾਇਰਾ ਖੁਦਾ ਨੇ ਠਹਿਰਾਇਆ ਤੁਹਾਡੇ ਲਈ, ਹੈਨਾ? ਜਦੋਂ ਤੁਸੀਂ ਬਿਨਾਂ ਦਾਇਰੇ ਤੋਂ ਅੱਗੇ ਜਾਓਗੇ ਨਾ, ਰੀਸ ਕਰੋਗੇ, ਹੈਨਾ? ਇਹ ਚੁਣੇ ਹੋਏ ਪਾਸਟਰ ਨੇ, ਉਹੀ ਕੰਮ ਕਰਦੇ ਨੇ ਤੇ ਉਹਨਾਂ ਨੂੰ ਕਰਨ ਦਿਓ। ਇਹ ਜਿਹੜੇ ਖੁਦਾ ਦੇ ਸੇਵਕ ਨੇ ਨਾ, ਚੁਣੇ ਹੋਇਆਂ ਦੀ ਇਹੀ ਪਹਿਚਾਣ ਆ। ਉਹ ਰੋਗੀਆਂ ਦੇ ਉੱਤੇ ਹੱਥ ਰੱਖਣਗੇ, ਰੋਗੀ ਉਹਨਾਂ ਦੇ ਦੁਆਰਾ ਚੰਗੇ ਹੋਣਗੇ। ਉਹ ਭੂਤਾਂ ਨੂੰ ਕੱਢਣਗੇ, ਦੂਜੇ ਨਹੀਂ ਕੱਢਣਗੇ। ਦੂਜੇ ਨੂੰ ਤਾਂ ਕੁੱਟ-ਕੁੱਟ ਕੇ ਹੀ ਮਾਰ ਦੇਣਗੇ। ਬੋਲੋ ਹਾਲੇਲੂਇਆ, ਹੈਨਾ? ਕਿਉਂਕਿ ਉਹਨਾਂ ਦੇ ਕੋਲ ਹੈ ਹੀ ਨਹੀਂ, ਵਰਦਾਨ ਹੀ ਨਹੀਂ ਹੈ, ਹੈਨਾ? ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹ ਸਭ ਕੁਝ ਕਰਨ ਦੇ ਲਈ ਦੁੱਖ ਸਹਿਣਾ ਪੈਂਦਾ ਪ੍ਰਭੂ ਦੇ ਲਈ, ਘੁਟਨਿਆਂ ਭਾਰ ਹੋਣਾ ਪੈਂਦਾ, ਲਾਲਚ ਛੱਡਣਾ ਪੈਂਦਾ, ਮਿਸਲਾਂ ਦੀਆਂ ਤਨਖਾਹਾਂ ਛੱਡਣੀਆਂ ਪੈਂਦੀਆਂ, ਤਰ੍ਹਾਂ ਤਰ੍ਹਾਂ ਦੇ ਕੰਮ ਜਿੰਨੇ ਵੀ ਪ੍ਰਭੂ ਨੂੰ ਨਹੀਂ ਪਸੰਦ, ਉਹ ਸਾਰੇ ਛੱਡਣੇ ਪੈਂਦੇ ਨੇ। ਨੌਕਰੀਆਂ ਛੱਡਣੀਆਂ ਪੈਂਦੀਆਂ ਨੇ, ਪ੍ਰਭੂ ਦੇ ਲਈ ਵੱਡੇ ਵੱਡੇ ਦੁੱਖ ਸਹਿਣੇ ਪੈਂਦੇ ਨੇ। ਇਹ ਜਦੋਂ ਦੁੱਖ ਸਹੋਗੇ ਤੇ ਫਿਰ ਪ੍ਰਭੂ ਤੁਹਾਨੂੰ ਦਾਨਾਂ ਵਰਦਾਨਾਂ ਦੇ ਨਾਲ ਭਰੇਗਾ, ਫਿਰ ਤੁਹਾਨੂੰ ਆਪਣੀ ਸਮਰੱਥ ਦੇ ਨਾਲ ਭਰੇਗਾ, ਫਿਰ ਤੁਹਾਨੂੰ ਆਪਣੇ ਮਸਹ ਨਾਲ ਭਰੇਗਾ। ਤੇ ਫਿਰ ਤੁਸੀਂ ਕੱਲੇ ਜਰੂਸਲਮ ਦੇ ਨਹੀਂ, ਫਿਰ ਤੁਸੀਂ ਪੂਰੇ ਵਰਲਡ ਤੱਕ, ਫਿਰ ਪੂਰੇ ਦੇਸ਼ ਦੇ ਭੂਤ ਕੱਢੋਗੇ, ਪੂਰੇ ਦੇਸ਼ ਦੇ, ਫਿਰ ਤੁਸੀਂ ਪੂਰੇ ਦੇਸ਼ ਦੇ ਰੋਗੀਆਂ ਦੇ ਉੱਤੇ ਹੱਥ ਰੱਖੋਗੇ, ਪੂਰੇ ਦੇਸ਼ ਤੱਕ ਪ੍ਰਭੂ ਯਿਸੂ ਦਾ ਨਾਮ ਤੇ ਤੁਹਾਡਾ ਨਾਮ ਫੈਲ ਜਾਏਗਾ। ਕੀ ਝੱਲਣਾ ਪਊਗਾ? ਦੁੱਖ। ਦੁੱਖ ਤੇ ਆਪਾਂ ਝੱਲਦੇ ਹੀ ਨਹੀਂ। ਬੋਲੋ ਹਾਲੇਲੂਇਆ। ਆਪਾਂ ਤੇ ਕਹਿੰਦੇ ਏਸੀ ਵਾਲਾ ਕਮਰਾ ਹੋਣਾ ਚਾਹੀਦਾ, ਚਰਚ ਏਸੀ ਵਾਲਾ ਹੋਣਾ ਚਾਹੀਦਾ ਹੈ, ਅੰਗਰੇਜ਼ਾਂ ਕੋਲ ਵਾਹਵਾ ਪੈਸੇ ਆਉਣੇ ਚਾਹੀਦੇ, ਹੈਨਾ? ਤੇ ਫਿਰ ਅਸੀਂ ਕਹੀਏ ਵੀ ਵੱਡੇ, ਹੈਂ, ਪਾਸਟਰ ਨਰੂਲਾ ਜੀ ਦੀ ਨਕਲ ਕਰ ਲਈਏ, ਪਾਸਟਰ ਬਲਜਿੰਦਰ ਜੀ ਦੀ ਕਰ ਲਈਏ, ਪਾਸਟਰ ਬੱਬੂ ਦੀ ਕਰ ਲਈਏ, ਜਿਹੜਾ ਉਹ ਵੀ ਟੱਚ ਕਰਦਾ ਤੇ ਦੁਸ਼ਟ ਨਿਕਲ ਜਾਂਦਾ, ਹੈਨਾ? ਕਿਉਂਕਿ ਚੁਣਿਆ ਹੋਇਆ। ਬੋਲੋ ਹਾਲੇਲੂਇਆ। ਬਾਈਬਲ 'ਚ ਲਿਖਿਆ, ਚੁਣੇ ਹੋਏ ਘੱਟ ਨੇ ਤੇ ਸੱਦਾ ਸਾਰਿਆਂ ਨੂੰ, ਹਨਾ? ਜਿਨ੍ਹਾਂ ਨੂੰ ਸੱਦਿਆ ਆ ਨਾ, ਮੈਂ ਤੁਹਾਨੂੰ ਦੱਸਾਂ, ਸੰਗਰੂਰ ਪੁਲਿਸ ਲਾਈਨ ਦੇ ਵਿੱਚ ਜਦੋਂ ਮੈਂ ਡਿਊਟੀ ਕਰਦਾ ਸੀ, ਪੁਲਿਸ ਲਾਈਨ ਦੇ ਵਿੱਚ ਕੈਪਟਨ ਸਾਹਿਬ ਨੇ ਥੋੜ੍ਹੀ ਜਿਹੀ ਭਰਤੀ ਕੱਢੀ ਸੀਗੀ। ਭਰਤੀ 15,000 ਸੀਗੀ ਭਰਤੀ, ਮੇਰਾ ਖਿਆਲ ਹੈ ਇੰਨੀ ਕੁ ਸੀਗੀ। ਔਰ ਜਿਹੜੇ ਫਾਰਮ ਤੇ ਉੱਥੇ ਪੁਲਿਸ ਲਾਈਨ ਦੇ ਵਿੱਚ ਇੰਨੀ ਮਤਲਬ ਭਰਤੀ ਹੋਣ ਵਾਸਤੇ ਲੋਕ ਆ ਗਏ, ਤੇ ਜਿਹੜੇ ਗਰਾਊਂਡ ਦੇ ਵਿੱਚ ਤੁਰੇ ਫਿਰਦੇ ਸੀ ਨਾ, ਤੇ ਉਹ ਵੀ ਆਪਣਾ ਸੀਨਾ ਚੌੜਾ ਕਰ ਕਰਕੇ ਤੁਰਦੇ ਸੀ। ਉਹਨਾਂ ਨੇ ਉਸ ਦਿਨ ਤੋਂ ਹੀ ਸਮਝ ਲਿਆ ਕਿ ਮੈਂ ਕੀ ਹਾਂ, ਹੁਣ ਪੁਲਿਸ ਵਾਲਾ ਬਣ ਗਿਆ, ਪਰ ਅਜੇ ਬਣਿਆ ਨਹੀਂ। ਅੱਜ ਵੀ ਇਸੇ ਤਰ੍ਹਾਂ ਕਈ ਪਾਸਟਰ ਨੇ ਵਿਚਾਰੇ, ਪਾਸਟਰਾਂ ਦੇ ਨਾਲ 2-6 ਕੁ ਮਹੀਨੇ ਲਾਉਂਦੇ ਨੇ, ਫਿਰ ਬੈਗ ਉਹਨਾਂ ਦਾ ਵਧੀਆ, ਸਾਡੇ ਤੋਂ ਵੀ ਵਧੀਆ ਹੁੰਦਾ। ਸਾਡਾ ਤੇ ਫਟਿਆ ਫੁੱਟਿਆ ਹੁੰਦਾ ਨਾ ਬੈਗ, ਉਹਨਾਂ ਦਾ ਬੈਗ ਵੀ ਬੜਾ ਵਧੀਆ ਹੁੰਦਾ। ਉਹਨਾਂ ਨੇ ਬੈਗ ਵੀ ਏਦਾਂ ਪਾ ਕੇ ਤੁਰੇ ਫਿਰਨਗੇ, "I am pastor, I am pastor." ਬੋਲੋ ਹਾਲੇਲੂਇਆ। ਪਰ ਦੁੱਖ ਝੱਲਦੇ, ਹਨਾ? ਕਹਿੰਦੇ ਦੁੱਖ ਨਹੀਂ ਝੱਲਣਾ। ਇੱਥੇ ਪ੍ਰਭੂ ਯਿਸੂ ਮਸੀਹ ਵਚਨ ਦੇ ਵਿੱਚ ਕੀ ਕਹਿੰਦੇ ਨੇ, ਮਿਹਰਬਾਨੀ ਕਰਕੇ ਪੜ੍ਹ ਦਿਓ।
ਅਤੇ ਚੇਲਿਆਂ ਦੇ ਮਨਾਂ ਨੂੰ ਤਕੜਾ ਕਰਦੇ।
ਯਿਸੂ ਮਸੀਹ ਚੇਲਿਆਂ ਦੇ ਮਨਾਂ ਨੂੰ ਤਕੜਿਆਂ ਕਰਦੇ ਸੀ।
ਅਤੇ ਇਹ ਉਪਦੇਸ਼ ਦਿੰਦੇ ਸਨ।
ਇਹ ਉਪਦੇਸ਼ ਦਿੰਦੇ ਸੀ
ਕਿ ਨਿਹਚਾ ਵਿੱਚ ਬਣੇ ਰਹੋ।
ਭਈ ਤੁਸੀਂ ਨਿਹਚਾ ਦੇ ਵਿੱਚ ਬਣੇ ਰਹੋ। ਮਤਲਬ ਨਿਹਚਾ 'ਚ ਪਹਿਲੇ ਬਣੇ ਰਹੋ। ਅਜੇ ਤੁਸੀਂ ਅੱਗੇ ਪਿੱਛੇ ਨਾ ਜਾਓ, ਜਰੂਸਲਮ ਤੋਂ ਬਾਹਰ ਨਾ ਜਾਇਓ, ਨਹੀਂ ਤਾਂ ਤੁਹਾਨੂੰ ਡਾਂਗਾਂ ਪੈਣੀਆਂ ਜੇ, ਨਹੀਂ ਤਾਂ ਭੂਤ ਉਹਨਾਂ ਚੋਂ ਨਿਕਲਣੇ ਬਾਅਦ ਚ, ਪਹਿਲੇ ਤੁਹਾਨੂੰ ਚੰਬੜ ਜਾਣੇ ਨੇ। ਇਸ ਕਰਕੇ ਜੋ ਤੁਹਾਨੂੰ ਕੰਮ ਸੌਂਪਿਆ, ਉਹੀ ਕੰਮ ਕਰਿਆ ਕਰੋ, ਬੋਲਦਿਆ ਕਰੋ ਹਾਲੇਲੂਇਆ, ਹਨਾ? ਯਾਰ, ਧਿਆਨ ਨਾਲ ਥੋੜ੍ਹਾ ਜਿਹਾ, ਮਿਹਰਬਾਨੀ ਕਰਕੇ। ਗੱਲਾਂ ਨਹੀਂ ਕਰਨੀਆਂ ਬੱਚੇ, ਭੈਣ ਜੀ, ਹੈਂ, ਤੁਸੀਂ ਤੇ ਬਹੁਤ ਪ੍ਰਭੂ ਦੇ ਬੱਚੇ, ਬਹੁਤ ਹੀ ਵਧੀਆ ਬੱਚੇ ਹੋ, ਹੈਨਾ? ਹਾਂ ਬੇਟਾ, ਮਾਫ਼, ਮੈਂ ਬੇਟੀ ਕਹਿ ਤਾ ਯਾਰ। ਬੋਲ ਹਾਲੇਲੂਇਆ, ਹੈਨਾ? ਸੁਣੋ ਬੜੇ ਧਿਆਨ ਦੇ ਨਾਲ। ਹੁਣ ਮੰਨ ਲਓ ਭਈ ਮੈਨੂੰ ਤੇ ਆਪਣੇ ਮਹਿਕਮੇ ਦੀ ਜ਼ਿਆਦਾ ਗੱਲ ਆਉਂਦੀ ਹੈ। ਇੱਕ ਡਾਕਟਰ ਯਾਰ RMP ਆ ਮੰਨ ਲਓ, ਉਹ ਆਪਰੇਸ਼ਨ ਕਰਨ ਲੱਗ ਪਏਗਾ ਤੇ ਬੰਦਾ ਬਚ ਜਾਏਗਾ? ਬੰਦਾ ਮਰੇਗਾ ਨਾ। ਇਸੇ ਤਰ੍ਹਾਂ ਹੋਵਾਂ ਮੈਂ ਹੌਲਦਾਰ ਜਾਂ ਕਾਂਸਟੇਬਲ ਤੇ ਡੀਐਸਪੀ ਦਾ ਕੰਮ ਕਰਨ ਲੱਗ ਪਵਾਂਗਾ ਤੇ ਜਾਂ ਤੇ ਮੇਰੇ ਤੇ ਆਪਣੇ ਤੇ ਪਰਚਾ ਹੋ ਜਾਏਗਾ 420 ਦਾ, ਤੇ ਜਾਂ ਫਿਰ ਮੇਰੇ ਜੀ ਕੁਝ ਕੀਤਾ ਹੋਏਗਾ ਉਹ ਕੰਮ ਸਾਰਾ ਹੀ ਖਰਾਬ ਹੋ ਜਾਵੇਗਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਦੁੱਖ ਸਹਿਣਾ ਬਹੁਤ ਜ਼ਰੂਰੀ ਆ। ਪ੍ਰਭੂ ਦੇ ਲਈ ਘੁਟਨਿਆਂ ਭਾਰ ਹੋਇਆ ਕਰੋ, ਦੁਆ ਛੱਡਿਆ ਨਾ ਕਰੋ। ਦੁੱਖ ਵੀ ਆਉਂਦਾ ਵਾ ਤੇ ਦੁੱਖ ਆਉਣਾ ਬਹੁਤ ਚੰਗਾ ਹੈ।